ਅਮਰਕੋਟ ਰੋਡ ਬਲਟੋਹਾ ਵਿਖੇ ਸਥਿਤ ਗੁਰੂ ਨਾਨਕ ਮੋਦੀ ਖਾਨੇ ਤੇ ਮੋਟਰਸਾਈਕਲ ਸਵਾਰ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਦੌਰਾਨ ਮੋਟਰਸਾਈਕਲ ਸਵਾਰ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਕਰੀਬ 8 ਗੋਲੀਆਂ ਦੁਕਾਨ ਤੇ ਚਲਾਈਆਂ ਗਈਆਂ ਦੁਕਾਨ ਤੇ ਬੈਠਾ ਦੁਕਾਨ ਮਾਲਕ ਅਮਨਪਾਲ ਵਾਰਵਾਲ ਬਜਿਆ ਪੈਰਾਂ ਤੇ ਗੋਲੀਆਂ ਮਾਰਨੀ ਹੈ ਕੋਈ ਦਲੇਰੀ ਵਾਲਾ ਕੰਮ ਨਹੀਂ ਜੇ ਹਮਦਰਦਾਂ ਕਿ ਕਿਸੇ ਬੰਦੇ ਦੇ ਨਾਲ ਪੰਗਾ ਲੈਣ ਬਾਹਰ ਜਾ ਕੇ ਚੋਰਾਂ ਨੂੰ ਫੋਨ ਨਾ ਕਰਨ ਅਸਰ ਤੋਂ ਇਹ ਅੱਜ ਪੂਰੀ ਕੋਸ਼ਿਸ਼ ਕੀਤੀ ਹੈ ਜਿੰਨੀ ਕੁ ਦੇਖ ਤੋਂ ਉਹਨੂੰ ਇਨਫੋਰਮੇਸ਼ਨ ਮਿਲੀ ਪਿੱਛਾ ਕਰਨ ਦੀ ਤੋਂ ਇਹਨੂੰ ਵੀ ਅਸੀਂ ਟ੍ਰੇਸ ਕਰਾਂਗੇ ਹਰ ਇੱਕ ਟੈਕਨੀਕਲ ਤਰੀਕੇ ਨਾਲ ਵੀ ਟ੍ਰੇਸ ਕਰਾਂਗੇ ਹਰ ਤਰੀਕੇ ਨਾਲ ਟ੍ਰੇਸ ਕਰਾਂਗੇ ਜੇ ਗੋਲੀਆਂ ਚਲਾਉਣ ਵਾਲੇ ਸਾਡੇ ਤੇ ਗੋਲੀਆਂ ਚਲਾਉਂਦੇ ਆ ਤੇ ਗੋਲੀਆਂ ਸਾਡੇ ਕੋਲ ਵੀ ਆ ਗੋਲੀਆਂ ਦਾ ਜਵਾਬ ਗੋਲੀਆਂ ਨਾਲ ਹੀ ਦਿੱਤਾ ਜਾਵੇ ਤੇ ਫੇੜੀ ਜਾ ਕੇ ਇਸ ਜੀ ਨੂੰ ਥੱਲ ਪੈਂਦੀ ਆ ਮੇਰਾ ਖਿਆਲ ਤੁਸੀਂ ਸਾਰੇ ਸਮਾਂ ਤੋਂ ਹੋਗੇ ਸੋ ਸਾਨੂੰ ਥੋੜੇ ਜਿਹੇ ਵਿੱਚ ਸਮਾਇਦਰ ਧਰਨੇ ਵਾਲ ਧਿਆਨ ਦੇਣ خاطر ਥੋੜਾ ਜਿਹਾ ਚੇਂਜ ਹੋਇਆ ਐਫ ਆਈ ਆਰ ਅਸੀਂ ਦਰਜ ਕਰ ਲਈ ਆ ਨਵੀਆਂ ਜਿਹੜੀਆਂ ਸੈਕਸ਼ਨਾਂ ਰਾਈਆਂ ਨੇ ਨਵੇਂ ਕਾਨੂੰਨ ਦੀਆਂ ਉਹ ਵੀ ਅਸੀਂ ਵਿੱਚ ਐਡ ਆਨ ਕਰ ਲੀਆਂ ਨੇ ਭਾਵੇਂ ਬਾਹਰ ਬੈਠਾ ਹੈ ਉਹਦਾ ਟ੍ਰਾਇਲ ਇੱਥੇ ਚੱਲੂਗਾ ਉਹਦੀ ਗਹਿਰਾ ਜੀ ਦੇ ਵਿੱਚ ਵੀ ਸਜ਼ਾ ਹੋਗੀ ਇਹ ਮੇਰੀ ਗੱਲ ਜੇ ਸੁਣਦਾ ਹੈ ਤਾਂ ਚੱਜ ਨਾਲ ਸੁਣ ਲੈ ਸੌ ਘਰਾ ਦੇ ਡੈਣਾ ਵੀ ਛੱਡ ਦਿੰਦੀਆਂ ਹੁਣੇ ਮੈਂ ਤਾਂ ਉਹਨੂੰ ਡੈਣ ਨਾਲੋਂ ਵੀ ਵੱਡੀ ਡੈਣ ਆਪੂਗਾ ਜਿਹੜਾ ਆਪਣੇ ਇਲਾਕੇ ਨੂੰ ਲੁੱਟਣ ਤੇ ਲੱਗੇ ਨੇ ਵੇਖੋ ਦੋ ਤਿੰਨ ਗੱਲਾਂ ਨੇ ਜਿਹੜੀਆਂ ਕਰਨ ਵਾਲੀਆਂ ਨੇ ਕਮੇਟੀ ਬਣਾਓ ਵਧੀਆ ਗੱਲ ਆ ਕੋਈ ਆਪਾਂ ਦੁਕਾਨ ਦਾ ਜਾਂ ਕੋਈ ਸਿਸਟਮ ਦਾ ਤੁਹਾਡਾ ਸੁਧਾਰ ਹੋਊਗਾ ਤੁਸੀਂ ਤੁਹਾਨੂੰ ਕੋਈ ਪ੍ਰਸ਼ਾਸਨ ਵੱਲੋਂ ਕਮੀਆਂ ਮੇਰੇ ਵੱਲੋਂ ਕਮੀਆਂ ਥਾਣੇ ਵੱਲੋਂ ਕਮੀਆਂ ਕੋਈ ਚਾਰ ਬੰਦੇ ਜਾਣ ਕੇ ਗੱਲ ਕਰਨਗੇ ਤੇ ਗੱਲ ਦੀ ਸੁਣਵਾਈ ਹੋਊਗੀ ਵੈਸੇ ਤੇ ਸਾਡੇ ਕੋਲ ਕੋਈ ਸਿੰਗਲ ਬੰਦਾ ਵੀ ਚਲ ਜੇ ਆਮ ਤੋਂ ਆਮ ਵੀ ਬੰਦਾ ਚਲ ਜੇ ਤੇ ਉਹਦੀ ਵੀ ਅਸੀਂ ਸੁਣਵਾਈ ਕਰਦੇ ਆਂ ਉਹ ਅਸੀਂ ਕੋਸ਼ਿਸ਼ ਕਰਾਂਗੇ ਵੀ ਇਸ ਮੈਟਰ ਨੂੰ ਜਿੰਨੀ ਜਲਦੀ ਹੋ ਸਕੇ ਨੂੰ ਫ੍ਰੇਸ ਕਰਕੇ ਤੇ ਦੋਸ਼ੀ ਇਥੋਂ ਬਾਜ਼ਾਰ ਤੋਂ ਭਵਾ ਕੇ ਕਰਾਂਗੇ ਆ ਪਿੱਛੇ ਜੇ ਘਟਨਾ ਹੋਈ ਸੀ ਆਪਣਾ ਟੋਲਾ ਸਾਹਿਬ ਦੁਕਾਨਦਾਰ ਦੇ ਗੋਲੀ ਮਾਰ ਦਿੱਤੀ ਉਹ ਵੀ ਬੰਦੇ ਫੜੇ ਗਏ ਨੇ ਸ੍ਰੀ ਸਾਹਿਬ ਉਹ ਦਮ ਇਸ ਜੀਏਡੀ ਟੀਮ ਨੇ ਫੜੇ ਨੇ ਉਹ ਅਸੀਂ ਲੱਗੇ ਆ ਮਤਲਬ ਕਿ ਹਰ ਇੱਕ ਪਾਸੇ ਲੱਗੇ ਆ ਇਹ ਮਤ ਮਾਰ ਕੇ ਤੇ ਕੰਮ ਕਰਨ ਦੇ ਆ ਪਰ ਜਿੱਥੇ ਆਪਣੀ ਸਾਂਝੀ ਵਾਅਦਤਾ ਦੀ ਗੱਲ ਆ ਜਿੱਥੇ ਇੱਕ ਦੂਜੇ ਨਾਲ ਖਲੋਣ ਦੀ ਗੱਲ ਆ ਦੇਖੋ ਪੋਸਤ ਪ੍ਰਸ਼ਾਸਨ ਆਪੇ ਦਾ ਧਰਨਾ ਮਾਰਾ ਹੁੰਦਾ ਆ ਪਰ ਜੇ ਤੁਸੀਂ ਧਰਨਾ ਲਾਇਆ ਤੇ ਤੁਸੀਂ ਏਕੇ ਨੂੰ ਸਾਬਤ ਕੀਤਾ ਇਹ ਏਕਾਪਾ ਨਾਲ ਦੋਸ਼ੀਆਂ ਦੇ ਖਿਲਾਫ ਵੀ ਕਰੀਏ ਮਾੜੀ ਜੀ ਇਹ ਮਤ ਮਾਰੀਏ ਤੇ ਆਪਣਾ ਕੰਮ ਸੂਤਰ ਆ ਜਾਊਗਾ ਉਹ ਕਮੇਟੀ ਮੇਰੇ ਕੋਲ ਆਓ ਕਿ ਮੈਂ ਸਾਰਿਆਂ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਉਹ ਬੋਲ ਕੇ ਇੱਥੇ ਨਹੀਂ ਦੱਸ ਸਕਦਾ ਮੈਂ ਕਮੇਟੀ ਨੂੰ ਦੱਸ ਦਿਆਂਗਾ ਕਿਸੇ ਨੂੰ ਪ੍ਰਸ਼ਾਸਨ ਦੇ ਲੈਵਲ ਦੇ ਵਿੱਚ ਲੋੜਿਆ ਕਿਸੇ ਦੁਕਾਨਦਾਰ ਨੂੰ ਲੋੜਿਆ ਕਿਸੇ ਨੂੰ ਧਮਕੀ ਆਉਂਦੀ ਆ ਤੇ ਇਹਨੂੰ ਕੱਲ ਨੂੰ ਖੁਫਤ ਨਾ ਰੱਖੋ ਤੁਰੰਤ ਜਿਹੜੀ ਇਨਫੋਰਮੇਸ਼ਨ ਕਿਸੇ ਨਾ ਕਿਸੇ ਤਰੀਕੇ ਮਤਾਬਕ ਸਾਡੇ ਕੋਲ ਦੇ ਕੇ ਜਾਓ ਤਾਂ ਕਿ ਅਸੀਂ ਉਹਨੂੰ ਪ੍ਰੋਸੀਡ ਕਰ ਸਕੀਏ ਕਿ ਕਰਦੇ ਕੀ ਆ ਵਿਦੇਸ਼ ਚਲ ਜਾਂਦੇ ਆ ਵਿਦੇਸ਼ ਤੋਂ ਕਾਲਾਂ ਕਰਦੇ ਨੇ ਮੈਂ ਫੇਰ ਉਹੀ ਗੱਲ ਆ ਮੈਂ ਲੰਮੀ ਡਿਟੇਲ ਦੇ ਵਿੱਚ ਗੱਲ ਨਹੀਂ ਕਰ ਲਈ ਮੈਂ ਗੋਲੀ ਚਲਾਉਣ ਵਾਲਿਆਂ ਨੂੰ ਸਖਤ ਕਰਨਾ ਇੱਥੇ ਬੈਠ ਕੇ ਸਾਰਿਆਂ ਦੇ ਵਿੱਚ ਕਰਦਾ ਤੇ ਉਹ ਸੁਣ ਵੀ ਲੈਣ ਜਦੋਂ ਉਹ ਗੋਲੀਆਂ ਚਲਾ ਕੇ ਗਏ ਨੇ ਤੇ ਗੋਲੀਆਂ ਬਰਾਬਰ ਚੱਲਣਗੀਆਂ ਫੇਰ ਚਾਹੇ ਕਿਸ ਦਾ ਪੁੱਤ ਮਾਰਿਆ ਜਾਵੇ ਤੇ ਚਾਹੇ ਕਿਸ ਦਾ ਕੋਈ ਮਾਰਿਆ ਜਾਵੇ ਇਹਨਾਂ ਤੋਂ ਮਾਤੋ ਬਾਅਦ ਆਜੋ ਚਾਹੇ ਉਹ ਦਾਸੂ ਵਾਲਾ ਚਾਹੇ ਕੋਈ ਲੰਡਾ ਆ ਚਾਹੇ ਕੋਈ ਸੱਤਾ ਆ ਸਾਰਿਆਂ ਦੀਆਂ ਪੁੱਛਾਂ ਵੱਢ ਦਿਆਂਗੇ ਤੇ ਜਿਹੜੇ ਇਹਨਾਂ ਦੇ ਨਾਲ ਇਨਵੋਲਵ ਹੋ ਰਿਹਾ ਮੇਰੀ ਬੇਰਾਂ ਨੂੰ ਰਿਕੁਐਸਟ ਆ ਵੀ ਉਹ ਆਪ ਤੇ ਵਿਦੇਸ਼ ਚ ਬੈਠੇ ਆ ਇਹਨਾਂ ਦਾ ਕਹਿਣਾ ਮੰਨ ਕੇ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਨਾ ਹੋ ਨਹੀਂ ਤਾਂ ਨਤੀਜੇ ਭੜੇ ਹੋਣਗੇ ਤੁਸੀਂ ਸਾਨੂੰ ਮੌਕਾ ਦਿਓ ਅਸੀਂ ਇਹਦੀ ਹਰ ਇੱਕ ਤਰੀਕੇ ਨਾਲ ਤਰਫੀਸ਼ ਕਰਦੇ ਆ ਤੇ ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਹੋ ਸਕੇ ਦੋਸ਼ੀਆਂ ਨੂੰ ਫੜ ਲਈਏ ਸ਼ਾਹਕ ਦੀ ਸੁਰੱਖਿਆ ਲਈ ਬਾਜ਼ਾਰ ਦੀ ਸੁਰੱਖਿਆ ਲਈ ਫੋਰਸ ਜਿੱਥੋਂ ਮਰਜ਼ੀ ਮਾ ਲਾ ਕੇ ਆਵਾ ਉਹ ਅਸੀਂ ਜਿਹੜੇ ਨਾਕਾਬੰਦੀ ਆ ਉਹਨਾਂ ਨੂੰ ਲਾਗੂ ਕਰਾਵਾਂਗੇ ਨਾਕੇ ਦਾ ਤੁੰਤਿਆ ਉਹਨਾਂ ਮੱਕਾ ਜਰਾਂ ਕਾਂਗੇ ਜਿੰਨਾ ਕਹਿ ਤੱਕਣਾ ਨਾਕੂ ਨੂੰ ਲਾਗੂ ਕਰਾ ਦੇਣਗੇ ਥੈਂਕ ਯੂ